ਖੰਨਾ ਦੇ ਪਾਇਲ ਦੀ ਗੱਲ ਕਰਦੇ ਆ। ਇੱਕ ਪਾਸੇ ਜਿੱਥੇ ਪੂਰੇ ਦੇਸ਼ ਦੇ ਵਿੱਚ ਅੱਜ ਰਾਵਣ ਦਹਨ ਕੀਤਾ ਜਾਣਾ ਹੈ, ਪਰ ਦੂਜੇ ਪਾਸੇ ਖੰਨਾ ਤੋਂ ਇੱਕ ਅਜਿਹੀ ਤਸਵੀਰ ਸਾਹਮਣੇ ਆਈ ਹੈ ਜਿੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ। ਸਾਰਾ ਦਿਨ ਰਾਵਣ ਦੀ ਪੂਜਾ ਚੱਲਦੀ ਹੈ। 1835 ਤੋਂ ਇਹ ਲਗਾਤਾਰ ਪੂਜਾ ਕੀਤੀ ਜਾ ਰਹੀ ਹੈ। ਸ਼੍ਰੀ ਰਾਮ, ਲਕਸ਼ਮਣ, ਹਨੂਮਾਨ ਤੇ ਮਾਤਾ ਸੀਤਾ ਦੀ ਪੂਜਾ ਕੀਤੀ ਜਾਂਦੀ ਹੈ। ਰਾਵਣ ਦੀ 25 ਫੁੱਟ ਵਿਸ਼ਾਲ ਪ੍ਰਤਿਮਾ ਸਥਾਪਿਤ ਕੀਤੀ ਗਈ ਹੈ। ਕੁੜੀਆਂ ਦੇ ਵੱਲੋਂ ਰੱਖੜੀ ਤੱਕ ਬੰਨੀ ਜਾਂਦੀ ਹੈ। ਦੂਰੋਂ ਦੁਰਾਡਿਓਂ ਰੱਖੜੀ ਬੰਨਣ ਉਸ ਪ੍ਰਤਿਮਾ ਤੇ ਆਉਂਦੀਆਂ ਨੇ, ਤਾਂ ਪੂਜਾ ਵੀ ਲਗਾਤਾਰ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਉਸ ਮੰਦਿਰ ਦੀਆਂ ਦਿਖਾ ਰਹੇ ਹਾਂ ਜਿੱਥੇ ਰਾਵਣ ਨੂੰ ਪੂਜਿਆ ਜਾਂਦਾ ਹੈ।
ਮੈਂ 18 ਸਾਲ ਤੋਂ ਇਹਨਾਂ ਨੂੰ ਰੱਖੜੀ ਬੰਨ੍ਹਦੀ ਹਾਂ। ਜਦੋਂ ਜਦ ਕਿ ਮੈਨੂੰ ਸੁਪਨੇ ਵਿੱਚ ਇਹਨਾਂ ਦੇ ਦਰਸ਼ਨ ਹੋਏ ਸੀਗੇ, ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਭਰਾ ਹੀ ਮੰਨਿਆ।
ਤੇ ਕਾਰਨ ਕੀ ਰਿਹਾ ਉਸ ਦਾ, ਕਿਸ ਤਰੀਕੇ ਨਾਲ ਦਰਸ਼ਨ?
ਉਹ ਜੀ ਜਦੋਂ ਆਪਣੇ ਇਹ ਨਵੇਂ ਰੀਨਿਊ ਕਰਵਾ ਰਹੇ ਸੀ ਇਹਨਾਂ ਦੀ ਪ੍ਰਤਿਮਾ ਨੂੰ, ਤਾਂ ਮੈਨੂੰ ਸੁਪਨਾ ਆਇਆ ਸੀ ਇਹਨਾਂ ਦੇ ਪੇਟ ਦੀ ਸਾਈਡ 'ਤੇ ਸੀਮਟ ਵਗੈਰਾ ਨਹੀਂ ਲੱਗਿਆ ਹੋਇਆ। ਔਰ ਜਦੋਂ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਕੋਈ ਨਾ, ਜਾ ਕੇ ਉੱਧਰ ਦੇਖ ਕੇ ਆ, ਕਿਆ ਪਤਾ ਤੇਰੇ ਤੋਂ ਉਹਨਾਂ ਨੇ ਸੇਵਾ ਲੈਣੀ ਹੋਵੇ। ਔਰ ਜਦੋਂ ਮੈਂ ਆਈ ਔਰ ਜਿਸ ਤਰ੍ਹਾਂ ਮੈਨੂੰ ਸੁਪਨੇ 'ਚ ਦਿਖਿਆ, ਸੇਮ ਵੈਸੇ ਹੀ ਸੀ। ਔਰ ਇੰਨਾ ਵਿਜ਼ੀਬਿਲਟੀ ਦੇ ਵਿੱਚ ਤਾਂ ਨਜ਼ਰ ਆਉਂਦਾ ਅਗਰ ਉਹ ਖੁਦ ਦਿਖਾ ਰਹੇ ਨੇ, ਅਦਰਵਾਈਜ਼ ਮੈਂ ਕਦੇ ਇਹਨਾਂ ਦੀ ਪ੍ਰਤਿਮਾ ਹੀ ਨਹੀਂ ਸੀ ਦੇਖਿਆ, ਨਾ ਹੀ ਤਾਂ ਮੈਨੂੰ ਸੁਪਨਾ ਵੀ ਕਿਤੋਂ ਆਉਣਾ ਸੀ।
ਐਕਚੁਅਲੀ ਰਾਵਣ ਦੀ ਪੂਜਾ ਹੋ ਰਹੀ ਹੈ ਸਟਾਰਟਿੰਗ ਤੋਂ ਹੀ, 1835 ਤੋਂ ਮੰਦਿਰ ਬਣਿਆ ਆ, ਤਦ ਤੋਂ ਹੀ ਹੋ ਰਹੀ ਹੈ ਪੂਜਾ। ਕਿਉਂਕਿ ਇਹਨਾਂ ਦੀ ਜੋ ਵਿੱਦਿਆ ਸੀ, ਜੋ ਇਹਨਾਂ ਦੇ ਗੁਣ ਸੀ, ਉਹਨਾਂ ਕਾਰਨ ਇਹਨਾਂ ਦੀ ਪੂਜਾ ਹੁੰਦੀ ਹੈ। ਜੋ ਗਲਤੀ ਕੀਤੀ, ਉਹਨਾਂ ਕਾਰਨ ਇਹਨਾਂ ਨੂੰ ਹਲਕੀ ਅਗਨੀ ਦੀ ਬਲੀ ਵੀ ਦਿੱਤੀ ਜਾਂਦੀ ਹੈ। ਜੋ ਹੈਗੀ ਜੋ ਇਹਨਾਂ ਦਾ ਪ੍ਰਸ਼ਾਦ ਆ, ਬੱਕਰੇ ਦੀ ਬਲੀ ਤੇ ਸ਼ਰਾਬ ਦੀ ਬੋਤਲ, ਪਹਿਲਾਂ ਮੱਥਾ ਟੇਕਿਆ ਜਾਂਦਾ ਇਹਨਾਂ ਨੂੰ, ਫਿਰ ਅਗਨੀ ਸੰਸਕਾਰ ਹੁੰਦਾ, ਫਿਰ dussehra ਸਮਾਪਨ ਹੁੰਦਾ।
ਤੁਸੀਂ ਇੱਥੇ ਰਾਮਲੀਲਾ ਦੇ ਵਿੱਚ ਕੀ ਰੋਲ ਕਰਦੇ ਹੋ?
ਮੈਨੂੰ 7 ਸਾਲ ਹੋ ਗਏ 10 ਰਾਵਣ ਦਾ ਕਰਦੇ ਨੂੰ। ਪਹਿਲਾਂ ਮੈਂ ਵੈਦ ਸੁਖੈਨ ਦਾ ਕੀਤਾ ਜੀ, ਫਿਰ ਨਿਕੁੰਭ ਦਾ ਕੀਤਾ, ਮੇਘਨਾਥ ਦਾ ਕੀਤਾ, ਹੁਣ 7 ਸਾਲ ਤੋਂ ਰਾਵਣ ਦਾ ਰੋਲ ਕਰ ਰਿਹਾ।